Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਤੋਂ ਜਿਹੜੇ ਬਾਹਰ ਮੁਲਾਜ਼ਮ ਕੰਮ ਕਰਦੇ ਆ ਕਿਸੇ ਹੋਰ ਦੇਸ਼ ਦੇ ਵਿੱਚ, ਉਹਨਾਂ ਦੇ ਲਈ ਇੱਕ ਨਵਾਂ ਸੰਕਟ ਖੜ੍ਹਾ ਹੋਇਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਤੀਜਾ, ਵਾਈਟ ਹਾਊਸ ਤੇ ਜਿਹੜੇ ਨਵੇਂ ਬਜਟ ਡਾਇਰੈਕਟਰ ਨੇ ਉਹਨਾਂ ਦੇ ਨਾਂ ਦੇ ਉੱਤੇ ਵਿਵਾਦ ਹੋ ਰਿਹਾ। ਚੌਥੀ ਗੱਲਬਾਤ ਜਿਹੜੀ ਜੌਬ ਮਾਰਕੀਟ ਬਾਰੇ ਕਰਨੀ ਹੈ, ਜਨਵਰੀ ਦੇ ਵਿੱਚ ਨੌਕਰੀਆਂ ਘਟੀਆਂ ਆ। ਤੇ ਆਖਰ ਦੇ ਵਿੱਚ ਅਲਾਸਕਾ ਦੇ ਵਿੱਚ ਇੱਕ ਜਹਾਜ਼ ਗੁੰਮ ਹੋਇਆ, ਉਹਦੀ ਗੱਲਬਾਤ ਕਰਾਂਗੇ। ਡੋਨਲਡ ਟਰੰਪ ਨੇ ਜਿਹੜਾ USAID staff ਆ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣੇ ਘਰਾਂ ਨੂੰ ਵਾਪਸ ਆ ਜਾਓ। USAID ਕੌਣ ਆ? US Agency for International Development, ਮਤਲਬ ਉਹ ਲੋਕ ਜਿਹੜੇ ਅਮਰੀਕਾ ਦੇ ਲੋਕ ਨੇ, ਇਹਦੇ ਵਿੱਚ USAID, US Agency for International Development ਦੇ ਵਿੱਚ ਕੰਮ ਕਰਦੇ ਆ। ਉਹ ਅਮਰੀਕਾ 'ਚ ਕੰਮ ਨਹੀਂ ਕਰਦੇ, ਉਹ ਕਿਸੇ ਹੋਰ ਦੇਸ਼ਾਂ 'ਚ ਕੰਮ ਕਰਦੇ ਆ, ਉਹਨਾਂ ਕੰਟਰੀਜ਼ ਦੇ ਵਿੱਚ ਅਮਰੀਕਾ ਦੇ ਲਈ ਕੰਮ ਕਰਦੇ ਆ। ਹੈ ਅਮਰੀਕਾ ਦੇ ਸਿਟੀਜ਼ਨ ਨੇ, ਨੌਕਰੀ ਕਿਤੇ ਹੋਰ ਕਰਦੇ ਆ, ਨੌਕਰੀ ਫੈਡਰਲ ਸਰਕਾਰ ਦੀ, ਅਮਰੀਕਾ ਦੀ ਸਰਕਾਰੀ ਨੌਕਰੀ ਆ। ਸਮਾਂ ਉਹਨਾਂ ਨੂੰ ਦਿੱਤਾ ਰਹਿਣਾ 30 ਦਿਨ ਦਾ ਕਿ 30 ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੇ ਘਰ ਵਾਪਸ ਆ ਜਾਓ। ਇਹ ਹੁਣ ਇਹਦੇ ਨਾਲ ਕੁਦਰਤੀ ਆ ਵੀ ਬਹੁਤ ਵੱਡਾ ਰੌਲਾ ਰੱਪਾ ਪੈ ਗਿਆ, ਕਿਉਂਕਿ ਜਿਹੜੇ ਵਰਕਰ ਨੇ ਉਹਨਾਂ ਨੇ ਬਹੁਤ ਕੁਝ ਕੀਤਾ ਹੁੰਦਾ, ਉੱਥੇ ਨਿਆਣੇ ਪੜ੍ਹਦੇ ਹੁੰਦੇ ਆ, ਉੱਥੇ ਉਹਨਾਂ ਨੇ ਆਪਣਾ ਪਲਾਨ ਕੀਤਾ ਹੁੰਦਾ ਸਾਰਾ ਕੁਝ, ਉਹਨਾਂ ਦਾ ਘਰ ਹੁੰਦਾ, ਸਕੂਲ ਹੁੰਦੇ ਆ ਜਾਂ ਨੌਕਰੀ ਹੁੰਦੀ ਆ, ਸਾਰਾ ਕੁਝ ਹੁੰਦਾ। ਤੇ ਉਹਨਾਂ ਨੂੰ ਇਹ ਕਹਿ ਦੇਣਾ ਕਿ 30 ਦਿਨਾਂ ਦੇ ਵਿੱਚ ਤੁਸੀਂ ਸਾਰਾ ਕੁਝ ਛੱਡ ਕੇ ਵਾਪਸ ਆ ਜਾਓ, ਕੁਦਰਤੀ ਤੌਰ ਦੇ ਉੱਤੇ ਉਹ ਪੈਨਿਕ ਨੇ ਇਸ ਵੇਲੇ। ਉੱਥੋਂ ਘਰ ਛੱਡਣਾ, ਉੱਥੋਂ ਬੱਚਿਆਂ ਦੀ ਪੜ੍ਹਾਈ, ਸਕੂਲ ਤੇ ਨਾਲ ਨੌਕਰੀ, ਤੇ ਜਦੋਂ ਵਾਪਸ ਅਮਰੀਕਾ ਦੇ ਵਿੱਚ ਆਉਣਾ, ਤਿੰਨੋਂ ਹੀ ਚੀਜ਼ਾਂ ਸੈੱਟ ਕਰਨੀਆਂ ਪੈਣੀਆਂ। ਨਵਾਂ ਘਰ ਵੀ ਲੱਭਣਾ ਪੈਣਾ, ਇੱਥੇ ਨੌਕਰੀ ਵੀ ਲੱਭਣੀ ਪੈਣੀ, ਕਿਉਂਕਿ ਹੋ ਸਕਦਾ ਰੱਖਣਗੇ ਹੀ ਨਹੀਂ ਇਹ, ਤੇ ਜਾਂ ਨਾਲ ਉਹਦੇ ਬੱਚਿਆਂ ਦਾ ਜਿਹੜਾ ਸਕੂਲ ਲੱਭਣਾ ਪੈਣਾ। ਜਿਹੜੇ ਏਡ ਪ੍ਰੋਗਰਾਮ ਨੇ ਉਹ ਇਸ ਵੇਲੇ ਰਿਸਕ ਦੇ ਉੱਤੇ ਨੇ। USAID ਅਸਲ 'ਚ ਕਰਦੀ ਕੀ ਆ? ਇਹ ਪੂਰੀ ਦੁਨੀਆ ਦੇ ਵਿੱਚ ਜਿੱਥੇ ਕਿਤੇ ਮਦਦ ਦੀ ਲੋੜ ਆ ਉੱਥੇ ਜਾ ਕੇ ਮਦਦ ਕਰਦੀ ਆ। ਤੇ ਜੇ ਹੁਣ ਇਹਨਾਂ ਨੇ ਇਹ ਏਡ, ਇਹ ਪ੍ਰੋਗਰਾਮ, ਇਹ ਸਹਾਇਤਾ ਅਮਰੀਕਾ ਨੇ ਬੰਦ ਕਰ ਦਿੱਤੀ, ਇਹਦੇ ਨਾਲ ਹੋਊਗਾ ਕੀ, ਜਿਨ੍ਹਾਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਆ ਉਹਨਾਂ ਦੇ ਉੱਤੇ ਵੱਡਾ ਅਸਰ ਪਊਗਾ। ਇੱਕ ਤਾਂ ਇਹਨਾਂ ਮੁਲਾਜ਼ਮਾਂ ਦੇ ਉੱਤੇ ਅਸਰ ਪੈ ਰਿਹਾ ਜਿਹੜੇ ਇਹ ਨੌਕਰੀ ਕਰਦੇ ਆ, ਦੂਜੀ ਉਹ ਲੋਕ ਵੀ ਨੇ ਨਾ ਜਿਨ੍ਹਾਂ ਦੀ ਮਦਦ ਕਰ ਰਹੇ ਆ ਇਹ ਜਾ ਕੇ ਗਰੀਬ ਦੇਸ਼ਾਂ ਦੇ ਵਿੱਚ ਜਿੱਥੇ ਲੋਕ ਮਰ ਰਹੇ ਆ ਜਾਂ ਸਫਰ ਕਰ ਰਹੇ ਆ। ਜੇ ਇਹ ਉੱਥੋਂ ਵਾਪਸ ਆ ਗਏ, ਇਹਨਾਂ ਦਾ ਤਾਂ ਚਲੋ ਸੰਕਟ ਹੱਲ ਹੋ ਜਾਊਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਪਰ ਉੱਥੇ ਮੌਤਾਂ ਵੀ ਹੋਣਗੀਆਂ ਤੇ ਸਫਰਿੰਗ ਵੀ ਹੋਊਗੀ ਇਸ ਏਡ ਨੂੰ ਘੱਟ ਕਰਨ ਦੇ ਨਾਲ। ਮੁਲਾਜ਼ਮਾਂ ਦੇ ਲਈ ਵੱਡਾ ਸੰਕਟ ਇਹ ਆ ਕਿ ਉਹਨਾਂ ਦੀ ਕਮਿਊਨੀਕੇਸ਼ਨ ਨਹੀਂ ਹੋ ਰਹੀ। ਉਹ ਸਟਰਗਲ ਇਸ ਗੱਲ ਲਈ ਕਰ ਰਹੇ ਆ ਕਿ ਜਿਹੜੀ ਇਨਫੋਰਮੇਸ਼ਨ ਆ, ਕਿਉਂਕਿ ਉਹਨਾਂ ਦੇ ਜਿਹੜੇ ਉਹ ਹੈਗੇ ਸਾਰਾ, ਉਹਨਾਂ ਦੀ ਜਿਹੜੀਆਂ ਈਮੇਲ ਤੇ ਸਿਸਟਮ ਆ ਸਾਰਾ ਕੁਝ ਉਹ ਲੌਕ ਕਰ ਦਿੱਤਾ ਗਿਆ, ਉਹਦੇ ਤੇ ਕੁਝ ਵੀ ਨਹੀਂ ਹੋ ਸਕਦਾ ਹੁਣ। ਤੇ ਉਹਨਾਂ ਨੂੰ ਸਿੱਧੀ ਸਿੱਧੀ ਹੁਣ ਵਾਪਸ ਆਉਣ ਲਈ ਕਹਿ ਦਿੱਤਾ ਗਿਆ 30 ਦਿਨ ਦੇ ਵਿੱਚ, ਇਹਦੇ ਤੋਂ ਬਾਅਦ ਉਹਨਾਂ ਦੀ ਕਮਿਊਨੀਕੇਸ਼ਨ ਕੋਈ ਨਹੀਂ ਹੈ।
ਨੌਕਰੀਆਂ ਦੇ ਉੱਤੇ ਬਹੁਤ ਵੱਡਾ ਕੱਟ ਲਾਇਆ ਜਾ ਰਿਹਾ। ਜਿਹੜਾ ਐਡਮਿਨਿਸਟ੍ਰੇਸ਼ਨ ਆ, ਪ੍ਰਸ਼ਾਸਨ ਆ, ਉਹਦੀ ਸਕੀਮ ਦੇ ਵਿੱਚ ਆ ਕਿ USAID ਦੇ ਉੱਤੇ, ਇਹਦੇ ਸਟਾਫ ਦੇ ਉੱਤੇ, ਜਿਹੜਾ ਕਿ ਇਸ ਵੇਲੇ 6000 ਆ, ਕੁਛ ਨੂੰ 8000 ਵੀ ਕਹਿ ਰਹੇ ਆ, ਪਰ ਕੁਝ ਖਬਰਾਂ ਦੱਸ ਰਹੀਆਂ ਕਿ 6000 ਇਹਨਾਂ ਦੀ ਗਿਣਤੀ ਆ, ਇਹਨਾਂ ਨੂੰ ਇਹ ਕੱਟ ਕਰਨਾ ਚਾਹੁੰਦੇ ਆ। ਡੋਨਲਡ ਟਰੰਪ ਦੀ ਇਹ ਧਾਰਨਾ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਫੈਡਰਲ ਮੁਲਾਜ਼ਮਾਂ ਦੀ ਗਿਣਤੀ ਘਟਾਈ ਜਾਵੇ। ਉਹਨਾਂ ਦੇ ਕਹਿਣ ਅਨੁਸਾਰ ਮੁਲਾਜ਼ਮ ਜ਼ਿਆਦਾ ਨੇ, ਕੰਮ ਘੱਟ ਹੋ ਰਿਹਾ। ਇਸੇ ਕਰਕੇ ਉਹਨਾਂ ਨੇ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਬਣਾਇਆ। ਹੁਣ USAID ਦੇ ਵਿੱਚ 6000 ਮੁਲਾਜ਼ਮ ਕੰਮ ਕਰਦੇ ਆ ਤੇ ਪ੍ਰਸ਼ਾਸਨ ਇਹ ਚਾਹੁੰਦਾ ਆ ਕਿ ਇਹਨਾਂ ਚੋਂ ਲਗਭਗ 5700 ਕੱਢ ਦਿਓ ਤੇ 300 ਨਾਲ ਕੰਮ ਚੱਲ ਸਕਦਾ ਸਾਡਾ। ਸੋ ਜਾਂ ਤਾਂ ਇਹ ਆ ਵੀ ਉਹ ਕਿਤੇ ਨਾ ਕਿਤੇ ਮਿਸਯੂਜ਼ ਹੋ ਰਿਹਾ ਸੀ, ਜਾਂ ਇਹ ਆ ਕਿ ਹੁਣ ਇਹਦੇ ਨਾਲ ਨੁਕਸਾਨ ਹੋਊਗਾ। ਪਰ ਕੁਦਰਤੀ ਆ, ਜੇ 5700 ਬੰਦਾ ਕੱਢਣਾ, 6000 ਦੇ ਵਿੱਚੋਂ 300 ਨਾਲ ਕੰਮ ਚਲਾਉਣਾ, ਤਾਂ 5700 ਨੂੰ ਡਰ ਤਾਂ ਹੈਗਾ ਹੀ ਆ ਕਿ ਸਾਡੀ ਨੌਕਰੀ ਨਾ ਚਲੇ ਜਾਵੇ। ਲੋਕਲ ਸਟਾਫ ਜਿਹੜਾ ਹੁਣ 6000 ਤਾਂ ਅਮਰੀਕਾ ਦਾ ਬੰਦਾ ਆ, ਮੰਨ ਲਓ ਕਿਸੇ ਦੇਸ਼ ਦੇ ਵਿੱਚ ਕੋਈ ਗਿਆ, ਉੱਥੇ ਉਹ ਕੰਮ ਕਰ ਰਿਹਾ, ਉਹਦੇ ਨਾਲ ਉੱਥੋਂ ਦੇ ਲੋਕਲ ਬੰਦੇ ਹਜ਼ਾਰਾਂ ਜੁੜੇ ਨੇ। ਇੱਕ ਪੂਰਾ ਇਨਫਰਾਸਟ੍ਰਕਚਰ ਆ ਉੱਥੇ, ਜਿੱਥੇ ਵੀ ਇਹ ਏਡ ਦੇ ਰਿਹਾ, ਮਦਦ ਕਰ ਰਿਹਾ, ਕੋਈ ਪ੍ਰੋਗਰਾਮ, ਕੋਈ ਸਕੀਮ ਅਮਰੀਕਾ ਉੱਥੇ ਚਲਾ ਰਿਹਾ ਆ, ਉੱਥੋਂ ਦੇ ਜਿਹੜੇ ਲੋਕਲ ਲੋਕ ਨੇ ਉਹ ਹਜ਼ਾਰਾਂ ਲੋਕ ਨੇ ਔਰ ਬਾਹਰਲੇ ਦੇਸ਼ਾਂ ਦੇ ਵਿੱਚੋਂ ਜਿੱਥੇ ਜੁੜੇ ਆ ਇਹਨਾਂ ਦੇ ਨਾਲ, ਹੁਣ ਉਹਨਾਂ ਦਾ ਨਹੀਂ ਪਤਾ ਕਿ ਉਹਨਾਂ ਨੂੰ ਕੀ ਬਣਨਾ, ਉਹਨਾਂ ਨੂੰ ਤਨਖਾਹ, ਉਹਨਾਂ ਦੀ ਨੌਕਰੀ ਰਹਿਣੀ ਆ, ਤਨਖਾਹ ਮਿਲਣੀ ਆ ਜਾਂ ਨਹੀਂ ਮਿਲਣੀ। ਡੋਨਲਡ ਟਰੰਪ, ਐਲਨ ਮਸਕ, ਇਹਨਾਂ ਦਾ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਜਿਹਨੂੰ ਡੌਜ ਕਹਿੰਦੇ ਆ, ਇਹਨਾਂ ਨੇ ਪਹਿਲਾਂ ਹੀ ਇਹ ਦੋਸ਼ ਲਾਏ ਆ ਜਾਂ ਕਹਿ ਲਓ ਇਹ ਮੰਨ ਕੇ ਚੱਲਦੇ ਆ ਕਿ ਜਿਹੜੀ USAID ਆ ਇਹ ਕਰਪਟ ਆ, ਤੇ ਪਰ ਸਬੂਤ ਇਹਦਾ ਉਹਨਾਂ ਨੇ ਕੋਈ ਨਹੀਂ ਦਿੱਤਾ, ਪਰ ਕਹਿ ਦਿੱਤਾ ਵੀ ਇੱਥੇ ਗੜਬੜ ਆ, ਇੱਥੇ ਕੁਝ ਨਹੀਂ ਹੋ ਰਿਹਾ, ਵੀ ਇਹ ਸਾਰਾ ਪਾਲਿਸੀ ਇਹ ਹੈ ਇਸ ਵੇਲੇ ਟਰੰਪ ਐਡਮਿਨਿਸਟ੍ਰੇਸ਼ਨ ਦੀ, ਅਮਰੀਕਾ ਫਸਟ, ਸਾਡਾ ਪੈਸਾ ਸਾਡੇ ਟੈਕਸ ਪੇਅਰ ਦਾ ਸਾਡੇ ਦੇਸ਼ ਤੇ ਲੱਗੇ, ਅਸੀਂ ਪਹਿਲਾਂ ਆਪਣਾ ਕਰੀਏ, ਫਿਰ ਅੱਗੇ ਜਾ ਕੇ ਜਿਹੜਾ ਅਸੀਂ ਕੁਛ ਨਾ ਕੁਛ ਦੇਖਾਂਗੇ ਕਿ ਕਿਸੇ ਦਾ ਕੀ ਭਲਾ ਕਰਨਾ। ਇਸ ਕਰਕੇ ਸਾਰੇ ਫੋਰਨ ਏਡ ਜਿਹੜੀ ਆ ਉਹ ਇਧਰਲੇ ਪਾਸੇ ਨੂੰ ਲਿਆਂਦੀ ਜਾ ਰਹੀ ਆ। ਬਹੁਤ ਸਾਰੇ ਵਰਕਰ ਜਿਹੜੇ ਓਵਰਸੀਜ਼ ਜਿਹੜੀ ਲੌਂਗ ਟਰਮ ਜੌਬਸ ਦੇ ਨਾਲ ਮੂਵ ਕਰ ਗਏ, ਹੁਣ ਉਹਨਾਂ ਨੂੰ ਇੱਕਦਮ ਵਾਪਸ ਆਉਣਾ ਪਊਗਾ ਤੇ ਪਿੱਛੇ ਘਰ ਹੈ ਨਹੀਂ ਉਹਨਾਂ ਦਾ, ਕਿਉਂਕਿ ਜਦੋਂ ਬੰਦਾ ਮੂਵ ਹੀ ਕਰ ਗਿਆ, ਉਹ ਘਰ ਕਿਉਂ ਰੱਖੂਗਾ ਪਿੱਛੇ? ਉਹਨੂੰ ਪਤਾ ਵੀ ਮੈਂ 20 ਸਾਲ ਉੱਥੇ ਕੰਮ ਕਰਨਾ, ਉਸ ਦੇਸ਼ ਦੇ ਵਿੱਚ ਹੋ ਜਾਂਦਾ। ਜਿਹੜੀ ਸੈਕਟਰੀ ਆਫ ਸਟੇਟ ਨੇ ਆਪਣੇ ਮਾਰਕੋ ਰੂਬੀਓ, ਉਹਨਾਂ ਨੇ, ਜਿਹੜੇ ਨਵੇਂ ਸੈਕਟਰੀ ਆਫ ਸਟੇਟ ਨੇ, ਉਹਨਾਂ ਨੇ ਇਹ ਕਿਹਾ ਕਿ ਜਿਹੜੀ ਵੇਵੀਅਰਸ ਆ ਉਹ ਪੋਸੀਬਲ ਹੈਗੇ ਆ ਕੁਝ EMPLOYEES ਦੇ ਲਈ, ਸਾਰਿਆਂ ਦੇ ਲਈ ਨਹੀਂ। ਪਰ ਇਹ ਉਹਨਾਂ ਨੇ ਜਿਹੜਾ ਇੰਨਾ ਜ਼ਰੂਰ ਇਸ ਗੱਲ ਦੇ ਉੱਤੇ ਉਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਆ ਕਿ ਜਿਹੜਾ ਇਹ ਪ੍ਰੋਸੈਸ ਆ, ਜਿਹੜਾ ਇਹ ਢੰਗ ਤਰੀਕਾ ਆ, ਇਹ ਡਿਸਆਰਗੇਨਾਈਜ਼ਡ ਆ, ਇਹ ਪੂਰੀ ਤਰ੍ਹਾਂ ਠੀਕ ਨਹੀਂ ਆ। ਹੁਣ ਇਹਦੇ ਨਾਲ ਡਰ ਇਹ ਆ ਕਿ ਇਹ ਤਾਂ USAID ਦੀ ਹੁਣ ਖਬਰ ਆਈ ਆ, ਕੁਝ ਵਰਕਰ ਜਿਹੜੇ ਚਿੰਤਾ ਇਹ ਕਰਦੇ ਆ ਕਿ USAID ਦੇ ਵਿੱਚ ਨੌਕਰੀਆਂ ਦਾ ਕੱਟ, 6000 ਮੁਲਾਜ਼ਮ ਦੇ ਵਿੱਚੋਂ 5700 ਕੱਢ ਕੇ 300 ਨਾਲ ਕੰਮ ਚਲਾਉਣਾ, ਇਹ ਅਜੇ ਸ਼ੁਰੂਆਤ ਆ। ਇਹਦੇ ਤੋਂ ਬਾਅਦ ਜਿਹੜੀਆਂ ਦੂਜੀਆਂ ਸਰਕਾਰੀ ਏਜੰਸੀਜ਼ ਨੇ ਉਹਨਾਂ ਨੂੰ ਵੀ ਡਿਸਮੈਂਟਲ ਕੀਤਾ ਜਾ ਸਕਦਾ।
ਜਿੱਦਾਂ ਪਹਿਲਾਂ ਹੀ ਡਿਪਾਰਟਮੈਂਟ ਆਫ ਐਜੂਕੇਸ਼ਨ ਦੇ ਉੱਤੇ ਸਵਾਲ ਉੱਠ ਚੁੱਕੇ ਵੀ ਇਹਨੂੰ ਬੰਦ ਕਰ ਦੇਣਾ ਚਾਹੀਦਾ, ਕਰਤੀ ਉਹਨਾਂ ਨੇ, ਫੰਡਿੰਗ ਰੋਕਤੀ, ਸਾਰਾ ਕੁਝ ਕਰ ਦਿੱਤਾ। ਦੂਜੀਆਂ ਜਿਹੜੀਆਂ ਏਜੰਸੀਜ਼ ਨੇ ਉਹ ਵੀ ਚਿੰਤਤ ਨੇ ਕਿ ਇੱਕ ਇੱਕ ਕਰਕੇ ਸਾਰੀਆਂ ਨੌਕਰੀਆਂ ਜਾਣਗੀਆਂ। ਅਗਲੀ ਗੱਲਬਾਤ ਦੋਸਤੋ, ਫੰਡਿੰਗ ਕੱਟ ਕਰਕੇ ਜਿਹੜੀਆਂ ਨੌਕਰੀਆਂ ਅਮਰੀਕਾ ਦੇ ਵਿੱਚ ਜਾ ਰਹੀਆਂ ਨੇ, ਈਵਨ ਪ੍ਰਾਈਵੇਟ ਸੈਕਟਰ ਦੇ ਵਿੱਚ, ਉਹਦੇ ਬਾਰੇ। ਪ੍ਰਾਈਵੇਟ ਸੈਕਟਰ ਦੀਆਂ ਬਹੁਤ ਸਾਰੀਆਂ ਨੌਕਰੀਆਂ ਜਾ ਰਹੀਆਂ। ਸਰਕਾਰੀ ਤਾਂ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਆਂ ਕਿ ਕੱਟ ਲੱਗ ਰਿਹਾ। ਜਿਹੜੇ ਪ੍ਰਾਈਵੇਟ ਸੈਕਟਰ ਦੀਆਂ ਨੌਕਰੀਆਂ ਉਹ ਵੀ ਕਾਫੀ ਹੱਦ ਤੱਕ ਜਾ ਰਹੀਆਂ, ਕਿਉਂਕਿ ਬਜਟ ਕੱਟ ਲੱਗਿਆ, ਫੰਡਿੰਗ ਫਰੀਜ਼ ਹੋ ਗਈ ਆ। ਸਰਕਾਰੀ ਨੌਕਰੀਆਂ ਤੇ ਇੱਕ ਪਾਸੇ ਆ, ਜਿਹੜੀਆਂ ਪ੍ਰਾਈਵੇਟ ਸੈਕਟਰ ਦੀਆਂ ਨੌਕਰੀਆਂ ਉਹ ਵੀ ਅਸਿੱਧੇ ਰੂਪ ਦੇ ਵਿੱਚ ਇਹਨਾਂ ਦੇ ਉੱਤੇ ਨਿਰਭਰ ਕਰਦੀਆਂ। ਜਿਹੜੇ 2 ਹਫ਼ਤਿਆਂ ਦੇ ਵਿੱਚ, ਹਜੇ 2 ਹਫ਼ਤੇ ਹੋਏ ਆ, ਕਈ ਹਜ਼ਾਰਾਂ ਜਿਹੜੇ ਵਰਕਰ ਨੇ ਉਹਨਾਂ ਦੀ ਨੌਕਰੀ ਚਲੇ ਗਈ ਆ, ਖਤਮ ਹੋ ਗਈ ਆ। ਸਪੈਸ਼ਲੀ ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਗਵਰਨਮੈਂਟ ਦੇ ਨਾਲ ਜੁੜੇ ਸੀ। ਗਵਰਨਮੈਂਟ ਸਾਰਾ ਕੰਮ ਆਪ ਤਾਂ ਨਹੀਂ ਨੇ ਕਰਦੀ। ਜੇ 23 ਲੱਖ ਮੁਲਾਜ਼ਮ ਫੈਡਰਲ ਸਰਕਾਰ ਦੇ ਥੱਲੇ ਕੰਮ ਕਰਦਾ ਆ, ਇੱਕ ਮੁਲਾਜ਼ਮ ਜਾਂ ਉਹਦੇ ਨਾਲ ਅੱਗੇ ਕੰਟਰੈਕਟਸ ਨੇ। ਹੁਣ ਜਿਹੜੇ ਲੋਕ ਉਹਨਾਂ ਕੰਟਰੈਕਟਸ ਦੇ ਥਰੂ ਸਰਕਾਰੀ ਕੰਮਾਂ ਨਾਲ ਜੁੜੇ ਸੀ, ਉਹਨਾਂ ਦੀਆਂ ਨੌਕਰੀਆਂ ਗਈਆਂ। ਜਿੱਦਾਂ ਲੇ ਆਫਸ ਹੋਈਆਂ ਜਿਹੜੀਆਂ ਵੱਖ-ਵੱਖ ਫੀਲਡ ਦੇ ਵਿੱਚ ਜਿਹੜੀਆਂ ਹੋਈਆਂ, ਜਿਵੇਂ ਹੈਲਥ ਸੈਂਟਰਸ ਦੇ ਵਿੱਚ ਲੇ ਆਫ ਹੋਈਆਂ, ਆਫਟਰ ਸਕੂਲ ਪ੍ਰੋਗਰਾਮ ਦੇ ਵਿੱਚ ਲੇ ਆਫ ਹੋਈਆਂ। ਸਰਕਾਰ ਜਿਹੜੀ ਆ ਉਹ ਜਿਹੜੀਆਂ ਗਵਰਨਮੈਂਟ ਦੀਆਂ ਕੰਟਰੈਕਟਿੰਗ ਫਰਮਸ ਨੇ ਉਹਨਾਂ ਦੇ ਵਿੱਚ ਕੱਟ ਹੋਈ ਆ। ਹੁਣ ਜਦੋਂ ਆਫਟਰ ਸਕੂਲ ਪ੍ਰੋਗਰਾਮ ਹੀ ਬੰਦ ਕਰਤਾ, ਹੁਣ ਜਦੋਂ ਹੈਲਥ ਸੈਂਟਰ ਹੀ ਜਿਹੜੇ ਉਹ ਬੰਦ ਕਰ ਦਿੱਤੇ ਜਾਂ ਜਿਹੜੇ ਕੰਟਰੈਕਟ ਹੀ ਸਰਕਾਰ ਦੇ ਖਤਮ ਹੋ ਗਏ, ਤੇ ਜਿਹੜੇ ਲੋਕ ਉਹਨਾਂ ਦੇ ਨਾਲ ਜੁੜੇ ਸੀ, ਹਾਲਾਂਕਿ ਉਹ ਸਰਕਾਰੀ ਨੌਕਰੀ ਤੇ ਨਹੀਂ ਆ, ਉਹ ਪ੍ਰਾਈਵੇਟ ਨੌਕਰੀ ਤੇ ਆ, ਪਰ ਕਿਉਂਕਿ ਉਹ ਇਨਡਾਇਰੈਕਟਲੀ ਸਰਕਾਰ ਦੀ ਕੰਮ ਨਾਲ ਜੁੜੇ ਸੀ, ਉਹ ਸਾਰੇ ਦੇ ਸਾਰੇ ਵਿਹਲੇ ਹੋ ਗਏ। ਜਿਹੜੇ ਕੰਟਰੈਕਟਰ ਨੇ ਉਹਨਾਂ ਤੇ ਸਭ ਤੋਂ ਵੱਧ ਅਸਰ ਪਿਆ। ਪ੍ਰਾਈਵੇਟ ਕੰਪਨੀਆਂ ਜਿਹੜੀਆਂ ਡਿਪੈਂਡ ਕਰਦੀਆਂ ਫੈਡਰਲ ਮਨੀ ਦੇ ਉੱਤੇ, ਜਿੱਦਾਂ ਕੰਸਲਟਿੰਗ ਫਰਮ ਆ ਜਾਂ ਕੋਈ ਇੰਟਰਨੈਸ਼ਨਲ ਡਿਵੈਲਪਮੈਂਟ ਏਜੰਸੀਜ਼ ਆ, ਉਹਨਾਂ ਦਾ ਕੰਮ ਸਭ ਤੋਂ ਵੱਧ ਗਿਆ, ਕਿਉਂਕਿ ਉਸ ਡਿਪਾਰਟਮੈਂਟ ਦੀ ਫੰਡਿੰਗ ਖਤਮ ਹੋ ਗਈ ਆ। ਜਿਹੜੇ ਕਾਮੇ ਨੇ ਉਹਨਾਂ ਦੇ ਵਿੱਚ ਇੱਕ ਅਨਸਰਟਨਟੀ, ਅਨਿਸ਼ਚਿਤਤਾ ਆ। ਬਹੁਤ ਸਾਰੇ ਵਰਕਰ ਇਸ ਵੇਲੇ ਸਟਰਗਲ ਕਰ ਰਹੇ ਆ ਕਿ ਕੋਈ ਨਾ ਕੋਈ ਨਵੀਂ ਨੌਕਰੀ ਮਿਲੇ, ਸਪੈਸ਼ਲੀ ਇੰਡਸਟਰੀ ਜਿਹੜੀਆਂ ਸਭ ਤੋਂ ਵੱਧ ਫੰਡਿੰਗ ਕੱਟ ਦੇ ਨਾਲ ਪ੍ਰਭਾਵਿਤ ਹੋਈਆਂ, ਜਿਵੇਂ ਕਲਾਈਮੇਟ ਐਂਡ ਜਿਹੜੀ ਡਿਵੈਲਪਮੈਂਟ ਵਰਕ ਆ। ਦੂਜਾ ਜਿਹੜੀ ਹੁਣ federal worker buy out programme ਸੀ, ਆਪਾਂ ਕੱਲ੍ਹ ਵੀ ਗੱਲ ਕਰਕੇ ਹਟੇ ਆ, ਸਰਕਾਰ ਦੇ ਮੁਲਾਜ਼ਮ 40,000 ਤੋਂ ਪਹਿਲਾਂ ਹੀ ਨੌਕਰੀ ਛੱਡ ਗਏ। ਉਹ ਜਿਹੜੇ 40,000 ਛੱਡ ਗਏ ਆ, ਉਹ ਹਾਲਾਂਕਿ ਉਹਨੂੰ ਪੌਜ਼ ਕਰ ਦਿੱਤਾ, ਸੋਮਵਾਰ ਨੂੰ ਉਹਦੀ ਹੀਅਰਿੰਗ ਹੋਣੀ ਆ। 40,000 ਮੁਲਾਜ਼ਮ ਆਪਣੇ ਆਪ ਨੌਕਰੀ ਛੱਡ ਗਿਆ। ਹੁਣ ਉਹਦੇ ਨੌਕਰੀ ਛੱਡਣ ਦੇ ਨਾਲ ਉਹ ਵੀ ਤਾਂ ਨੌਕਰੀ ਲੱਭ ਰਿਹਾ ਨਾ ਅੱਗਿਓਂ। ਉਹਨਾਂ ਨੇ ਕੋਈ ਇਹ ਥੋੜ੍ਹਾ ਛੱਡੀ ਸੀ ਵੀ ਉਹਨਾਂ ਨੇ ਹੁਣ ਵਿਹਲੇ ਹੋ ਜਾਣਾ ਜਾਂ ਰਿਟਾਇਰ ਹੋ ਜਾਣਾ। ਉਹਨਾਂ ਵਿੱਚੋਂ ਬਹੁਤ ਸਾਰੇ ਤਾਂ ਡਰ ਕਰਕੇ ਛੱਡ ਕੇ ਗਏ ਆ ਕਿ ਕੱਲ੍ਹ ਨੂੰ ਹੁਣ 6 ਮਹੀਨਿਆਂ ਦੀ ਸਰਕਾਰ ਤਨਖਾਹ ਦੇ ਕੇ ਰਿਟਾਇਰ ਕਰ ਰਹੀ ਹੈ, ਕੱਲ੍ਹ ਨੂੰ ਇੱਦਾਂ ਨਾ ਹੋਵੇ ਕਿ ਕੁਛ ਵੀ ਨਾ ਦੇਣ। ਸੋ ਇਹਦਾ ਜਿਹੜਾ ਇਕਨੋਮਿਕ ਇੰਪੈਕਟ ਆ, ਆਰਥਿਕ ਪ੍ਰਭਾਵ ਇਹਦਾ ਬਹੁਤ ਵੱਡਾ ਆ। ਜਿਹੜੀਆਂ ਪੰਜ ਜੇ ਫੈਡਰਲ ਸਰਕਾਰ ਦੀਆਂ ਜਿਹੜੀਆਂ ਨੌਕਰੀਆਂ ਗਈਆਂ, ਮੰਨ ਲਓ ਜਿਹੜੀਆਂ ਸਰਕਾਰ ਨੇ ਜਿਹੜਾ ਉਹ ਜਿਹੜੀਆਂ ਖਤਮ ਕੀਤੀਆਂ, ਜੇ ਪੰਜ ਗਈਆਂ ਤਾਂ ਦੋ ਉਹਦੇ ਨਾਲ ਜਿਹੜੀਆਂ ਹੋਰ ਕਹਿ ਲਓ ਕਿ ਨੌਕਰੀਆਂ ਹੋਰ ਗਈਆਂ ਇਕਨੋਮੀ ਦੇ ਵਿੱਚੋਂ। ਪੰਜ ਤੇ ਸਾਨੂੰ ਦਿਸ ਰਹੀਆਂ ਜਿਹੜੀਆਂ ਸਿੱਧੀਆਂ ਲੇ ਆਫ ਕਰ ਦਿੱਤਾ ਸਰਕਾਰ ਨੇ, ਜਿੱਦਾਂ ਆਹ ਹੁਣ USAID ਆ, ਇਹਨਾਂ ਦੇ ਵਿੱਚੋਂ 6000 ਦਾ ਇਹਨਾਂ ਨੇ 5700 ਕੱਢ ਦੇਣਾ, ਇਹ ਤਾਂ 5700 ਦਿਸ ਰਹੀ ਆ। ਇਹਨਾਂ ਪੰਜਾਂ ਦੇ ਪਿੱਛੇ ਹੋਰ ਦੋ ਨੌਕਰੀਆਂ ਜਿਹੜੀਆਂ ਉਹ ਵੀ ਜਾ ਰਹੀਆਂ। ਪੇਮੈਂਟ ਡਿਲੇ ਨੇ, ਉਹਦੇ ਨਾਲ ਬਿਜ਼ਨੈਸਸ ਦੇ ਉੱਤੇ ਵੱਡਾ ਅਸਰ ਪੈ ਰਿਹਾ। ਜਿਹੜੇ ਛੋਟੇ ਬਿਜ਼ਨੈਸਸ ਨੇ ਉਹ ਸਰਕਾਰ ਦੀ ਪੇਮੈਂਟ ਦੀ ਉਡੀਕ ਕਰ ਰਹੇ ਆ, ਕਿਉਂਕਿ ਆਪਣੇ EMPLOYEE ਨੂੰ ਉਹ ਪੇ ਨਹੀਂ ਕਰ ਸਕਦੇ ਤੇ ਕੁਦਰਤੀ ਆ ਵੀ ਉਹਨਾਂ ਨੂੰ ਵੀ ਹੁਣ ਸੰਕਟ ਦੇ ਵਿੱਚੋਂ ਲੰਘਣਾ ਪੈ ਰਿਹਾ। ਕੁਝ ਏਰੀਆ ਜਿਵੇਂ ਵਾਸ਼ਿੰਗਟਨ DC ਆ, ਜਿਨ੍ਹਾਂ ਦੇ ਵਿੱਚ ਇਹ ਜਿਹੜਾ ਵਾਸ਼ਿੰਗਟਨ DC ਦਾ ਇਲਾਕਾ ਹੈ, ਇਹ ਬਹੁਤਾ ਡਿਪੈਂਡ ਹੀ ਗਵਰਨਮੈਂਟ ਦੀਆਂ ਨੌਕਰੀਆਂ ਤੇ ਕਰਦਾ ਆ। ਉੱਥੇ ਵਰਸਟ ਇਫੈਕਟ ਇਸ ਵੇਲੇ ਜਿਹੜਾ ਸਾਹਮਣੇ ਆਇਆ ਹੈ। ਲੋਕ ਸਟਰਗਲ ਕਰ ਰਹੇ ਆ ਐਡਜਸਟ ਕਰਨ ਦੇ ਲਈ। ਬਹੁਤ ਸਾਰੇ ਜਿਹੜੇ ਵਰਕਰ ਜਿਹਨੂੰ ਲੇ ਆਫ ਕੀਤਾ ਗਿਆ, ਉਹ ਵੱਡੀ ਇੱਕ ਲਾਈਫ ਚੇਂਜ ਆ ਤੇ ਉਹ ਮਤਲਬ ਘਰ ਨੂੰ ਆ ਰਿਹਾ, ਜਿੱਦਾਂ ਪਹਿਲੇ ਖਬਰ ਦੇ ਵਿੱਚ ਅਸੀਂ ਜ਼ਿਕਰ ਕੀਤਾ। ਸੋ ਓਵਰਆਲ ਇਸ ਵੇਲੇ ਅਮਰੀਕਾ ਦੇ ਵਿੱਚ ਹੁਣ ਕੀਤਾ ਤਾਂ ਇਹ ਭਲੇ ਲਈ ਜਾ ਰਿਹਾ। ਜਿਹੜੇ ਡੋਨਲਡ ਟਰੰਪ ਨੇ, ਉਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਦੇਸ਼ ਦੇ ਭਲੇ ਲਈ ਕਰ ਰਹੇ ਹਾਂ, ਜਿੱਥੇ ਕਿਤੇ ਵੀ ਵਾਧੂ ਪੈਸਾ ਆ, ਜਿੱਥੇ ਕਿਤੇ ਵੀ ਵਾਧੂ ਬੰਦੇ ਬੈਠੇ ਆ, ਉਹ ਸਾਰੇ ਕੱਢ ਕੇ ਅਸੀਂ ਸਾਰਾ ਕੁਝ ਠੀਕ ਠਾਕ ਕਰਨਾ। ਪਰ ਉਹਦਾ ਭਵਿੱਖ ਦੇ ਵਿੱਚ ਕੋਈ ਵੱਡਾ ਅਸਰ ਪੈਂਦਾ ਪੋਜ਼ਿਟਿਵਲੀ ਪਤਾ ਨਹੀਂ, ਪਰ ਹਜੇ ਜਿਹੜਾ ਆ ਇਹ ਲੋਕਾਂ ਨੂੰ ਇਹਦਾ ਕਹਿ ਲਓ ਕਿ ਉਲਟਾ ਪ੍ਰਭਾਵ ਜਾਂ ਇੱਦਾਂ ਕਹਿ ਲਓ ਕਿ ਲੋਕ ਹਜੇ ਥੋੜ੍ਹੇ ਜਿਹੇ ਤੰਗ ਹੋਣਗੇ। ਅਗਲੀ ਗੱਲਬਾਤ ਦੋਸਤੋ ਰਸਲ ਵਾਟ ਬਾਰੇ। ਰਸਲ ਵਾਟ ਕੰਜ਼ਰਵੇਟਿਵ ਪਾਲਿਸੀ ਐਕਸਪਰਟ ਨੇ, ਵਾਈਟ ਹਾਊਸ ਤੇ ਇਹ ਬਜਟ ਡਾਇਰੈਕਟਰ ਰਹੇ ਆ ਡੋਨਲਡ ਟਰੰਪ ਦੇ ਅੰਡਰ। ਇਹਨਾਂ ਦਾ ਹੁਣ ਟਰੰਪ ਦੀ ਪਹਿਲੇ ਜਦੋਂ ਟਰਮ ਸੀਗੀ, ਉਸ ਵੇਲੇ ਆਫਿਸ ਦੇ ਵਿੱਚ ਇਹ Office of Management and Budget ਦੇ ਵਿੱਚ ਸੀਗੇ, ਜਿੱਥੇ ਇਹਨਾਂ ਨੇ ਫੈਡਰਲ ਸਪੈਂਡਿੰਗ ਤੇ ਜਿਹੜੀਆਂ ਹੋਰ ਐਗਜ਼ੀਕਿਊਟਿਵ ਪਾਵਰ ਸੀਗੀਆਂ ਉਹ ਸਰਕਾਰ ਤੱਕ ਲੈ ਕੇ ਆਂਦੀਆਂ। ਇਹਨਾਂ ਨੂੰ ਹੁਣ ਜਿਹੜਾ ਅਹੁਦਾ ਦਿੱਤਾ ਜਾ ਰਿਹਾ ਆ, ਉਹਦੇ ਉੱਤੇ ਰੌਲਾ ਪੈ ਰਿਹਾ ਆ ਆਫਿਸ ਦੇ ਵਿੱਚ, ਵਾਈਟ ਹਾਊਸ ਦੇ ਵਿੱਚ। ਜਦੋਂ ਇਹਨਾਂ ਨੂੰ ਬਜਟ ਡਾਇਰੈਕਟਰ ਬਣਾਇਆ ਜਾ ਰਿਹਾ ਵਾਈਟ ਹਾਊਸ ਬਜਟ ਡਾਇਰੈਕਟਰ, ਤਾਂ ਬੜਾ ਸਪਸ਼ਟ ਇੱਕ ਰੌਲਾ ਪੈ ਰਿਹਾ। ਰੌਲਾ ਇਹ ਪੈ ਰਿਹਾ ਵੀ ਇੱਕ ਨਾ ਤੁਹਾਨੂੰ ਯਾਦ ਹੋਊਗਾ, ਜਦੋਂ ਇਲੈਕਸ਼ਨ ਸੀਗੀ ਉਹ ਤੋਂ ਪਹਿਲਾਂ ਇੱਕ ਰੌਲਾ ਪੈਂਦਾ ਸੀ ਪ੍ਰੋਜੈਕਟ 2025। ਪ੍ਰੋਜੈਕਟ 2025 ਕੀ ਸੀ? ਉਹ ਇਹ ਸੀ ਕਿ ਵੀ ਕੁਛ ਇਹਨਾਂ ਦਾ ਇੱਕ ਹਿਡਨ ਏਜੰਡਾ ਆ ਕੰਜ਼ਰਵੇਟਿਵਸ ਦਾ, ਰਿਪਬਲਿਕਨਸ ਦਾ। ਇਹ ਉਸ ਏਜੰਡੇ ਤੇ ਕੰਮ ਕਰਨਗੇ ਵੀ ਜੇ ਡੋਨਲਡ ਟਰੰਪ ਜਿੱਤ ਗਏ, ਜੋ ਜੋ ਕੁਛ ਇਹਨਾਂ ਨੇ ਪ੍ਰੋਜੈਕਟ 2025 ਦੇ ਵਿੱਚ ਲਿਖਿਆ ਆ, ਉਹਦੇ ਹਿਸਾਬ ਦੇ ਨਾਲ ਸਾਰੀ ਸਰਕਾਰ ਬਦਲ ਕੇ ਰੱਖ ਦੇਣੀ ਹੈ। ਉਹ ਹਾਲਾਂਕਿ ਉਹਦਾ ਸਬੂਤ ਕੋਈ ਨਹੀਂ ਹੈ, ਉਹ ਗੱਲ ਹੀ ਸੀਗੀ, ਪਰ ਜੇ ਉਹ ਸੀਗਾ ਤਾਂ ਉਹਦੇ ਪਿੱਛੇ ਜਿਹੜੇ ਬੰਦੇ ਮੰਨੇ ਜਾਂਦੇ ਸੀ ਵੀ ਆਹ ਬੰਦਿਆਂ ਦਾ ਦਿਮਾਗ ਕੰਮ ਕਰਦਾ, ਰਸਲ ਵਾਟ ਉਹਨਾਂ ਦੇ ਵਿੱਚੋਂ ਇੱਕ ਸੀ ਜਾਂ ਇਹ ਕਹਿ ਲਓ ਕਿ ਪ੍ਰਮੁੱਖ ਸੀ।
ਹੁਣ ਇਹ ਕੀ ਆਰਕੀਟੈਕਟ ਸੀ ਉਸ ਪ੍ਰੋਜੈਕਟ 2025 ਦਾ, ਜਿਹੜਾ ਇੱਕ ਕੰਜ਼ਰਵੇਟਿਵ ਬਲੂ ਪ੍ਰਿੰਟ ਸੀ, ਜਿਹੜਾ ਡਿਜ਼ਾਈਨ ਕੀਤਾ ਗਿਆ ਸੀ ਪੂਰੇ ਪੂਰੀ ਫੈਡਰਲ ਸਰਕਾਰ ਨੂੰ ਰੀਸ਼ੇਪ ਕਰਨ ਦੇ ਲਈ? ਹੁਣ ਪ੍ਰੋਜੈਕਟ 2025 ਕੀ ਸੀ? ਇੱਕ ਪਾਲਿਸੀ ਪਲਾਨ ਸੀ ਜਿਹੜਾ right wing conservative think tank ਦੁਆਰਾ ਬਣਾਇਆ ਗਿਆ ਸੀ ਜਾਂ ਮੰਨਿਆ ਗਿਆ ਸੀ, ਜਿਹਦੇ ਵਿੱਚ ਹੈਰੀਟੇਜ ਫਾਊਂਡੇਸ਼ਨ ਜਾਂ ਜਿਹੜਾ ਗਵਰਨਮੈਂਟ ਸਾਈਜ਼ ਨੂੰ ਰਿਡਿਊਸ ਕਰਨਾ, ਐਗਜ਼ੀਕਿਊਟਿਵ ਪਾਵਰ ਜਿਹੜੀਆਂ ਉਹਨਾਂ ਨੂੰ ਜ਼ਿਆਦਾ ਕਰਨਾ, ਜਿਹੜੀਆਂ ਜਿਹੜੀਆਂ ਕੰਜ਼ਰਵੇਟਿਵ ਵੈਲਿਊਜ਼ ਆ, ਮਤਲਬ ਕ੍ਰਿਸਚੀਅਨਿਟੀ ਨੂੰ, ਬੇਸਿਕਲੀ ਕ੍ਰਿਸਚੀਅਨ ਧਰਮ ਨੂੰ ਅੱਗੇ ਲੈ ਕੇ ਆਉਣਾ ਤੇ ਉਹਨੂੰ ਫਿਰ ਜਿਹੜੀਆਂ ਰਾਈਟ ਵਿੰਗ ਦੀਆਂ ਪਾਲਿਸੀਜ਼ ਆ ਉਹਨੂੰ ਜੋੜ ਕੇ ਪੇਸ਼ ਕਰਨਾ, ਇਹਨਾਂ ਦਾ ਇੱਕ ਏਜੰਡਾ ਸੀ। ਕਿਹਾ ਜਾਂਦਾ ਵੀ ਇਹ ਏਜੰਡਾ ਸੀ, ਉਹਦੇ ਬਾਰੇ ਫੇਰ ਉਹੀ ਪਤਾ ਨਹੀਂ। ਉਹਦੇ ਪਿੱਛੇ ਇਹ ਵਿਅਕਤੀ ਸੀਗੇ। ਹੁਣ ਇਹਨਾਂ ਨੂੰ ਜਦੋਂ ਏਡੇ ਵੱਡੇ ਅਹੁਦੇ ਦੇ ਉੱਤੇ ਲਾਇਆ ਜਾ ਰਿਹਾ ਤਾਂ ਵਿਵਾਦ ਹੋ ਰਿਹਾ ਵੀ ਨਾ ਲਾਓ। ਹਾਲਾਂਕਿ ਜਿਹੜੇ ਡੈਮੋਕਰੈਟਸ ਨੇ, ਉਹਨਾਂ ਨੇ ਕਿਹਾ ਵੀ ਇਹ ਸਭ ਤੋਂ ਖਤਰਨਾਕ ਨੋਮੀਨੇਸ਼ਨ ਹੋਊਗੀ ਜੇ ਤੁਸੀਂ ਇਹਨਾਂ ਨੂੰ ਲਾਉਂਦੇ ਆ। ਸੋ ਦੂਜਾ ਇਹ ਇਸ ਪਾਲਿਸੀ ਦੇ ਵਿੱਚ ਇਹ ਸੀਗਾ, ਜਿਹੜੇ ਰਸਲ ਵਾਟ ਆ, ਇਹ ਇਹ ਮੰਨਦੇ ਆ ਕਿ ਜਿਹੜੇ ਪ੍ਰੈਜ਼ੀਡੈਂਟ ਆ ਇਹਦੇ ਕੋਲ ਫੈਡਰਲ ਏਜੰਸੀਜ਼ ਤੋਂ ਜ਼ਿਆਦਾ ਪਾਵਰਾਂ ਚਾਹੀਦੀਆਂ ਤੇ ਵਾਈਟ ਹਾਊਸ ਆ ਜਿਹੜਾ ਉਹ ਪਾਲਿਸੀਜ਼ ਨੂੰ ਬਿਨਾਂ ਉਹਦੇ ਤੋਂ ਫੋਲੋ ਕਰੇ। ਜਿਹੜੇ ਫੈਡਰਲ ਜੌਬ ਕੱਟ ਆ, ਇਹਨਾਂ ਨੇ ਇਹ ਵੀ ਸਪੋਰਟ ਕੀਤੀ ਸੀ ਕਿ ਹਜ਼ਾਰਾਂ ਜਿਹੜੇ ਗਵਰਨਮੈਂਟ EMPLOYEES ਨੇ ਉਹਨਾਂ ਨੂੰ ਰਿਪਲੇਸ ਕਰ ਦੇਣਾ ਚਾਹੀਦਾ ਜਿਹੜੇ ਆ ਮਤਲਬ ਪੋਲੀਟੀਕਲ ਅਪਾਇੰਟਮੈਂਟਸ ਦੇ ਨਾਲ, ਔਰ ਉਹ ਅਪਾਇੰਟਮੈਂਟਸ ਜਿਹੜਾ ਪ੍ਰੈਜ਼ੀਡੈਂਟ ਦਾ ਏਜੰਡਾ ਆ। ਸਰਕਾਰ ਦੀ ਸਪੈਂਡਿੰਗ ਨੂੰ ਘੱਟ ਕਰਨਾ ਚਾਹੀਦਾ। ਰਸਲ ਵਾਟ ਨੇ ਇਹ ਵੀ ਕਿਹਾ ਸੀ ਕਿ ਵੱਡੇ ਕੱਟ ਫੈਡਰਲ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਖਾਸ ਕਰ ਸੋਸ਼ਲ ਸਰਵਿਸ, ਜੋ ਕੁਛ ਇਸ ਵੇਲੇ ਬੇਸਿਕਲੀ ਹੋ ਹੀ ਰਿਹਾ, ਜਿਹੜੀਆਂ ਵੈਲਫੇਅਰ ਪ੍ਰੋਗਰਾਮ ਆ। ਔਰ ਦੂਜਾ ਜਿਹੜਾ ਕੀ ਪੁਆਇੰਟ ਸੀ ਕਿ ਜਿਹੜੀ ਕ੍ਰਿਸਚੀਅਨ ਨੈਸ਼ਨਲਿਜ਼ਮ ਆ, ਜਿਹੜਾ ਕ੍ਰਿਸਚੀਅਨ ਰਾਸ਼ਟਰਵਾਦ ਆ, ਉਹਨੂੰ ਪ੍ਰਮੋਟ ਕਰਨਾ ਚਾਹੀਦਾ। ਤੇ ਦਲੀਲ ਇਹ ਸੀਗੀ ਕਿ ਜਿਹੜੀ ਕ੍ਰਿਸਚੀਅਨ ਵੈਲਿਊਜ਼ ਆ ਉਹਨਾਂ ਦਾ ਪ੍ਰਭਾਵ ਹੋਣਾ ਚਾਹੀਦਾ ਸਰਕਾਰ ਦੀਆਂ ਪਾਲਿਸੀਜ਼ ਦੇ ਉੱਤੇ। ਹਾਲਾਂਕਿ ਜਿਹੜੀ ਇੱਕ ਉਹਦੇ ਵਿੱਚ ਇਹ ਵੀ ਸੀਗਾ ਕਿ ਇੰਸਟੀਟਿਊਸ਼ਨਲ ਜਿਹੜੀ ਸੈਪਰੇਸ਼ਨ ਆ ਚਰਚ ਤੇ ਸਟੇਟ ਦੀ, ਉਹ ਹੋਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਕ੍ਰਿਸਚੀਅਨਿਟੀ ਜਿਹੜੀ ਆ, ਕ੍ਰਿਸਚੀਅਨ ਵੈਲਿਊਜ਼ ਜਿਹੜੀਆਂ ਹੈਗੀਆਂ, ਉਹ ਉੱਤੇ ਹੋਣੀਆਂ ਚਾਹੀਦੀਆਂ ਆ। ਦੂਜਾ ਇਹ ਵੀ ਸੀਗਾ ਕਿ ਜਿਹੜੀ ਕਾਂਗਰਸ ਤੋਂ ਵੀ ਜ਼ਿਆਦਾ ਪਾਵਰ ਇਹਨਾਂ ਦੇ ਕੋਲ ਹੋਣੀ ਚਾਹੀਦੀ ਆ ਪ੍ਰੈਜ਼ੀਡੈਂਟ ਦੇ ਕੋਲ। ਸੋ ਹੁਣ ਉਹਦੀ ਜਿਹੜੀ ਨੋਮੀਨੇਸ਼ਨ ਆ ਉਹ ਇੱਕ ਵਾਰੀ ਫੇਰ ਰੌਲੇ ਦੇ ਵਿੱਚ ਆ। ਡੈਮੋਕਰੈਟਸ ਨੇ ਕ੍ਰਿਟਿਸਾਈਜ਼ ਕੀਤਾ ਆ ਕਿ ਉਹਨਾਂ ਨੇ ਕਿਹਾ ਸੀ ਇਹ ਬਹੁਤ ਐਕਸਟਰੀਮ ਆ, ਸਿਰੇ ਦੇ ਉੱਤੇ ਆ। ਸੈਨੇਟ ਨੇ ਹੁਣ ਜਦੋਂ ਰਸਲ ਵਾਟ ਦੇ ਲਈ ਵੋਟ ਕੀਤੀ ਆ ਕਿ ਇਹਨੂੰ ਕਮੇਟੀ ਜਿਹੜੀ ਆ ਟਰੰਪ ਦੇ ਵਾਈਟ ਹਾਊਸ ਦਾ ਬਜਟ ਡਾਇਰੈਕਟਰ ਬਣਾਉਣ ਦੇ ਲਈ, ਡੈਮੋਕਰੈਟਸ ਬਹੁਤ ਖਤਰਨਾਕ ਤਰੀਕੇ ਨਾਲ ਵਿਰੋਧ ਕਰ ਰਹੇ। ਉਹਨਾਂ ਨੇ ਕਿਹਾ ਕਿ ਮੋਸਟ ਡੇਂਜਰਸ ਨੋਮੀਨੀ, ਇਹ ਸ਼ਬਦ ਉਹਨਾਂ ਨੇ ਐਗਜ਼ੈਕਟ ਇਸ ਤਰੀਕੇ ਨਾਲ ਵਰਤਿਆ ਕਿ ਮੋਸਟ ਡੇਂਜਰਸ ਨੋਮੀਨੀ ਆ। ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ। ਸੋ ਕਿਉਂਕਿ ਰੋਲ ਬਹੁਤ ਪਾਵਰਫੁਲ ਆ ਬਜਟ ਡਾਇਰੈਕਟਰ ਦਾ। ਬਜਟ ਡਾਇਰੈਕਟਰ ਕੰਟਰੋਲ ਕਰਦਾ ਕਿ ਸਰਕਾਰ ਦੇ ਪੈਸੇ ਨੂੰ ਖਰਚਣਾ ਕਿੱਥੇ ਆ, ਕਿੱਧਰਲੇ ਪਾਸੇ ਕਿੱਦਾਂ, ਔਰ ਸਾਰੀਆਂ ਪਾਲਿਸੀ ਨੂੰ ਕਿਸ ਤਰੀਕੇ ਦੇ ਨਾਲ ਚਲਾਉਣਾ।
ਪ੍ਰੋਜੈਕਟ 25 ਦੇ ਕੀ ਪਲੇਅਰ ਹੋਣ ਦੇ ਨਾਤੇ ਸਰਕਾਰ ਦੀ ਸਪੈਂਡਿੰਗ ਔਰ ਜਿੰਨਾ ਆਹ ਫਰੀਜ਼ਿੰਗ ਹੋਈ ਆ ਫੈਡਰਲ ਫੰਡਸ ਦੀ ਸਕੂਲਾਂ ਦੇ ਲਈ, ਸਟੇਟਾਂ ਦੇ ਲਈ, ਸੋਸ਼ਲ ਪ੍ਰੋਗਰਾਮਸ ਦੇ ਲਈ ਉਹ। ਔਰ ਦੂਜਾ ਇਹ ਆ ਕਿ ਇਸੇ ਤਹਿਤ ਪਹਿਲੀ ਟਰਮ ਦੇ ਵਿੱਚ ਇਹਨਾਂ ਨੇ ਇਹ ਕੋਸ਼ਿਸ਼ ਕੀਤੀ ਸੀ, ਜਦੋਂ ਇਹ ਉਹਨਾਂ ਤੋਂ ਡੋਨਲਡ ਟਰੰਪ ਦੇ ਨਾਲ ਸੀਗੇ, ਕਿ ਜਿਹੜੀਆਂ ਸਰਕਾਰੀ ਨੌਕਰੀਆਂ ਇਹਨੂੰ ਰੀਕਲਾਸੀਫਾਈ ਕਰਨ ਦੀ। ਰੀਕਲਾਸੀਫਾਈ ਕਰਨ ਦਾ ਮਤਲਬ ਇਹ ਸੀ ਕਿ ਜਦੋਂ ਵੀ ਚਾਹਿਆ ਇਹਨਾਂ ਨੂੰ ਕੱਢਿਆ ਜਾ ਸਕਦਾ। ਇਹ ਇੰਪਾਊਂਡਮੈਂਟ ਦੀ ਸਪੋਰਟ ਕਰਦੇ ਸੀ। ਇਹ ਸਭ ਤੋਂ ਵੱਡਾ ਮੁੱਦਾ ਅਮਰੀਕਾ ਦੇ ਵਿੱਚ ਸੀਗਾ ਉਸ ਵੇਲੇ ਔਰ ਅੱਜ ਵੀ ਇਸੇ ਕਰਕੇ ਇਹਨਾਂ ਦਾ ਵਿਰੋਧ ਹੋ ਰਿਹਾ। ਇੰਪਾਊਂਡਮੈਂਟ ਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਜਿਹੜਾ ਪ੍ਰੈਜ਼ੀਡੈਂਟ ਆ, ਉਹ ਜਿੱਥੇ ਚਾਹਵੇ ਉੱਥੇ ਪੈਸਾ ਖਰਚਣ ਤੋਂ ਨਾ ਕਰ ਸਕਦਾ, ਰਿਫਿਊਜ਼ ਕਰ ਸਕਦਾ, ਈਵਨ ਉਹਨੂੰ ਭਾਵੇਂ ਕਾਂਗਰਸ ਨੇ ਅਪਰੂਵ ਕੀਤਾ ਹੋਵੇ। ਪ੍ਰੈਜ਼ੀਡੈਂਟ ਕੋਲ ਇੰਨੀਆਂ ਪਾਵਰਸ ਜਿਹੜੀਆਂ ਉਹ ਚਾਹੀਦੀਆਂ ਆ। ਸੋ ਹੁਣ ਇਹ ਰੌਲਾ ਰੱਪਾ ਇੱਕ ਵਾਰੀ ਫਿਰ, ਹਾਲਾਂਕਿ ਕਈ ਨੋਮੀਨੇਸ਼ਨ ਦੇ ਉੱਤੇ ਰੌਲਾ ਰੱਪਾ ਪਿਆ, ਪਰ ਇਸ ਵੇਲੇ ਇੱਕ ਵਾਰੀ ਫਿਰ ਇਹ ਮਾਮਲਾ ਚਰਚਾ ਵਿੱਚ ਆ। ਅਗਲੀ ਗੱਲਬਾਤ ਦੋਸਤੋ ਜੌਬ ਗਰੋਥ ਬਾਰੇ, ਜੌਬ ਮਾਰਕੀਟ ਬਾਰੇ। ਅਮਰੀਕਾ ਦੇ ਵਿੱਚ ਜਿਹੜੀ ਜੌਬ ਗਰੋਥ ਆ, ਉਹ ਸਲੋ ਹੋਈ ਆ। ਜਨਵਰੀ ਦੇ ਵਿੱਚ ਅਮਰੀਕਾ ਨੇ 1,43,000 ਨਵੀਆਂ ਨੌਕਰੀਆਂ ਐਡ ਕੀਤੀਆਂ ਆ, ਜਿਹੜੀਆਂ ਕਿ ਘੱਟ ਆ 3,07,000 ਤੋਂ ਜਿਹੜੀਆਂ ਦਸੰਬਰ ਦੇ ਵਿੱਚ ਨੌਕਰੀਆਂ ਐਡ ਹੋਈਆਂ ਸੀ। ਸੋ ਇਹਦਾ ਮਤਲਬ ਇਹ ਆ ਕਿ ਬੇਰੁਜ਼ਗਾਰੀ ਵਧੀ ਆ। ਅਨਐਮਪਲੋਇਮੈਂਟ ਰੇਟ 4% ਦੇ ਉੱਤੇ ਚਲਿਆ ਗਿਆ ਹੈ। ਨੌਕਰੀਆਂ ਥੋੜ੍ਹੀਆਂ ਹੋਣ ਕਰਕੇ ਜਿਹੜੀ ਅਨਐਮਪਲੋਇਮੈਂਟ ਆ, ਉਹ ਉਹਦੇ ਉੱਤੇ ਉਸ ਤਰੀਕੇ ਦੇ ਨਾਲ ਜਿਹੜੀ, ਹਾਲਾਂਕਿ ਅਨਐਮਪਲੋਇਮੈਂਟ 4% ਦੇ ਉੱਤੇ ਲੋ ਮੰਨੀ ਜਾਂਦੀ ਆ। ਲੋ ਦਾ ਮਤਲਬ ਇਹ ਆ ਕਿ ਜਿਹੜੇ ਫੈਡਰਲ ਰਿਜ਼ਰਵ ਆ, ਉਹਨਾਂ ਕੋਲ ਇੱਕ ਫਿਰ ਇਹ ਕਾਰਨ ਬਣ ਜਾਂਦਾ ਕਿ ਜਿਹੜੇ ਉਹਨਾਂ ਨੇ ਇੰਟਰਸਟ ਰੇਟ ਹੁਣ ਕੱਟ ਕਰਨੇ ਸੀ, ਉਹ ਨਹੀਂ ਕਰਨਗੇ, ਉਹ ਜੂਨ ਤੱਕ ਅੱਗੇ ਗੱਲ ਚਲੇ ਗਈ। ਵੇਜ ਗਰੋਥ ਜ਼ਿਆਦਾ ਹੋਈ ਆ, ਵਰਕਰ ਵੇਜ ਗਰੋਥ ਜਿਹੜੀ ਆ ਉਹ ਵਧੀ ਆ, ਜਿਹਦੇ ਨਾਲ ਲੋਕ ਜਿਹੜੇ ਆ ਜ਼ਿਆਦਾ ਸਪੈਂਡ ਕਰ ਰਹੇ ਆ ਪੈਸਾ ਉਧਰਲੇ ਪਾਸੇ। ਉਹ ਜਦੋਂ ਕਿ ਲੋਕ ਜ਼ਿਆਦਾ ਪੈਸਾ ਸਪੈਂਡ ਕਰਨਗੇ ਤਾਂ ਇਕਨੋਮੀ ਦੀ ਹੈਲਪ ਹੋਊਗੀ। ਇਕਨੋਮੀ ਹਜੇ ਵੀ ਗਰੋ ਕਰ ਰਹੀ ਆ। ਜਿਹੜੀ ਜੌਬ ਮਾਰਕੀਟ ਆ, ਸਟਰੋਂਗ ਆ, ਜਿਹੜੀ ਅਮਰੀਕਾ ਦੀ ਇਕਨੋਮੀ ਨੂੰ ਸਟੇਬਲ ਰੱਖਣ ਦੇ ਵਿੱਚ ਮਦਦ ਕਰ ਰਹੀ ਆ। ਹੈਲਥ ਕੇਅਰ ਜਿਹੜਾ ਆ, ਬਹੁਤ ਸਾਰੀਆਂ ਨੌਕਰੀਆਂ ਹੈਲਥ ਕੇਅਰ ਦੇ ਵਿੱਚ, ਹੈਲਥ ਕੇਅਰ ਦੇ ਸੈਕਟਰ ਦੇ ਵਿੱਚ ਜਿਹੜੀ ਜੌਬ ਗਰੋਥ ਦੇ ਨਾਲ 44,000 ਨੌਕਰੀਆਂ ਹਸਪਤਾਲਾਂ ਦੇ ਵਿੱਚ, ਨਰਸਿੰਗ ਹੋਮਸ ਦੇ ਵਿੱਚ ਤੇ ਜਿਹੜੀਆਂ ਹੋਮ ਕੇਅਰ ਸਰਵਿਸਿਜ਼ ਦੇ ਵਿੱਚ ਐਡ ਹੋਈਆਂ ਆ। ਰਿਟੇਲ ਜੌਬਸ ਵੀ ਵਧੀਆ ਆ। ਰਿਟੇਲਰ ਜਿਹੜੇ ਉਹ 34,000 ਵਰਕਰ ਉਹਨਾਂ ਨੇ ਹਾਇਰ ਕੀਤੇ ਆ ਇਨ ਜਨਰਲ ਜਿਹੜੀਆਂ ਆਹ ਸਟੋਰ ਨੇ ਉਹਨਾਂ ਦੇ ਉੱਤੇ। ਸੋ ਜ਼ਿਆਦਾ ਸਰਕਾਰੀ ਜਿਹੜੀਆਂ ਨੌਕਰੀਆਂ ਹੈ, ਸਰਕਾਰ ਨੇ ਵੀ 32,000 ਨੌਕਰੀ ਐਡ ਕੀਤੀ ਹੈ ਤੇ ਕਿਉਂ, ਪਰ ਜਿਹੜੀ ਹਾਇਰਿੰਗ ਆ ਉਹ ਵੱਖਰੀ ਗੱਲ ਆ ਵੀ ਸਲੋ ਹੋਈ ਆ ਇਹ ਟਰੰਪ ਪ੍ਰਸ਼ਾਸਨ ਕਰਕੇ, ਜਿਹੜੀਆਂ ਇਹਨਾਂ ਦੀਆਂ ਪਾਲਿਸੀ ਸੀਗੀਆਂ ਇਹਦੇ ਲਈ। ਤੇ ਇਹ ਜਿਹੜੀ ਹੈਗੀ ਆ ਐਡਮਿਨਿਸਟ੍ਰੇਸ਼ਨ ਦਾ ਪਲਾਨ, ਕਿਉਂਕਿ ਇਹਨੂੰ ਕੱਟ ਕਰਨਾ ਆ ਤੇ ਇਸ ਮਾਮਲੇ ਦੇ ਵਿੱਚ ਦੂਜੀ ਜਿਹੜੀ ਆ ਇੰਡਸਟਰੀਜ਼ ਹੈਗੀਆਂ ਆ, ਉਹ ਕੁਛ ਜਿਹੜੀਆਂ ਕੰਸਟਰਕਸ਼ਨ, ਮੈਨੂਫੈਕਚਰਿੰਗ ਜਾਂ ਟਰਾਂਸਪੋਰਟੇਸ਼ਨ, ਫਾਈਨੈਂਸ, ਹੌਸਪਿਟੈਲਿਟੀ ਜਿਹੜੇ ਉਹਨਾਂ ਦੇ ਵਿੱਚ ਕੋਈ ਬਹੁਤ ਵੱਡੀਆਂ ਚੇਂਜਸ ਨਹੀਂ ਆਈਆਂ। ਸੋ ਇਹ ਡਾਟਾ ਜਿਹੜਾ ਆ ਇਸ ਕਿਸਮ ਦਾ ਇਸ ਵੇਲੇ ਦੱਸ ਰਿਹਾ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਕਨੋਮੀ ਆ ਉਹਦੇ ਤੇ ਵੱਖਰੇ ਵੱਖਰੇ ਕਿਸਮ ਦੇ ਪ੍ਰਭਾਵ ਆਉਣਗੇ। ਜਿਹੜੇ ਰੇਟ ਕੱਟ ਦੇ ਉੱਤੇ ਫੈਡਰਲ ਰਿਜ਼ਰਵ ਇਸ ਵੇਲੇ ਵੇਟ ਕਰ ਰਿਹਾ ਹੈ, ਮਾਰਕੀਟ ਸਟੇਬਲ ਆ ਤੇ ਫੈਡਰਲ ਰਿਜ਼ਰਵ ਆਸ ਕਰਦਾ ਆ ਕਿ ਜੇ ਇੰਟਰਸਟ ਰੇਟ ਆ ਉਹ ਜਿੰਨੇ ਹੁਣ ਹੈਗੇ ਆ, ਇਹਨਾਂ ਨੂੰ ਘੱਟੋ ਘੱਟ ਅੱਗੇ ਜਾ ਕੇ ਜੂਨ ਤੱਕ ਐਸੇ ਤਰੀਕੇ ਨਾਲ ਰੱਖਿਆ ਜਾਵੇ। ਜੇ ਕੋਈ ਮਾਰਕੀਟ ਦੇ ਵਿੱਚ ਤਬਦੀਲੀ ਹੁੰਦੀ ਹੈ ਤਾਂ ਫਿਰ ਅਗਲਾ ਰੇਟ ਕੱਟ ਜਿਹੜਾ ਕੀਤਾ ਜਾਊ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਸੋਮਵਾਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।